ਗੱਲ ਕਰੀਏ ਪੰਜਾਬ ਦੀ ਵਿਰੋਧੀ ਪਾਰਟੀ ਦੀ ਬੈਠੇ ਮੇਰੇ ਸਾਥੀ ਕਾਂਗਰਸਪੜ ਇਹਨਾਂ ਕੋਲੇ ਇਹ ਤੋਂ ਬਿਨਾ ਕੰਮ ਹੀ ਕੋਈ ਨਹੀਂ ਹੈਗਾ 35 ਮੇਰੇ ਸੰਪਰਕ ਚ ਨੇ 34 ਮੇਰੇ ਬੰਦੇ ਹੋਰ ਕੋਲ ਨੇ 33 ਇਹਨਾਂ ਕੋਲੇ ਨੇ ਇਹ 33 ਤੇ 34 ਚੱਕਰ ਚ ਫਸ ਗਈ ਇਹਨਾਂ ਨੇ ਕਦੇ ਕਿਹਾ ਹੋਵੇ ਵੀ ਪ੍ਰਧਾਨ ਮੰਤਰੀ ਕੋਲੇ ਉੱਥੇ ਚੱਲੀਏ ਰਾਹੁਲ ਗਾਂਧੀ ਨੂੰ ਤੁਹਾਡੇ ਵੱਡੇ ਲੀਡ ਨੇ ਨੈਸ਼ਨਲ ਲੀਡਰ ਨੇ ਉੱਥੇ ਲੈ ਚੱਲੀਏ ਕਦੇ ਉੱਥੇ बह के गल करी उन्होंने ना, भी आ कर रहे ना यपर्क साधन से लगे हुए ने अपद संपर्क है नहीं, छे ला, नहीं है। जो जदों की सह चक्की है उदों के छे लिने नहीं कटा भगवंत मान छे महीने बाद कहते साल तो नहीं कढ़ा जिम्मे आप कमार बजुर्ग नी क्याल नहीं कटा फिर क ਬਗਿਆ ਲੈ 2 ਸਾਲਾਂ ਚ ਜੋ 2 ਸਾਲ ਹੋ ਗਏ ਦਿੱਲੀ ਦੇ ਇਲੈਕਸ਼ਨਾਂ ਨੂੰ ਅਗਲੇ ਦਿਨ ਹੀ ਬਦਲ ਦੇਣਗੇ ਦਿੱਲੀ ਦੇ ਇਲੈਕਸ਼ਨਾਂ ਵੀ ਲੰਘ ਗਏ ਬਸ ਥੋੜਾ ਟਾਈਮ ਹੀ ਰਹਿ ਗਿਆ ਕਹਤਾ ਇਹਨੂੰ ਵੀ ਭਾਈ ਬਸ ਤਿਆਰੀ ਕਰਨ ਲੱਗੋ ਬਿਸਤਰੇ ਵਗੈਰਾ ਗੋਲ ਕਰ ਲਾ ਐਨੇ ਬਿਸਤਰੇ ਵੀ ਹੈ ਨਹੀਂ ਮੇਰੇ ਕੋਲ ਜਿਹੜੇ ਗੋਲ ਹੋਣ ਉਹ ਭਾਈ ਆਪ ਦੀ ਪੀੜੀ ਥਲੇ ਸੋਟਾ ਫੇਰ ਲੋ ਤੀਜੀ ਵਾਰ ਜ਼ੀਰੋ ਆ ਗਈ ਉੱਥੇ ਤੁਸੀਂ ਆਪ ਦੇ ਆਪ ਦੇ ਨਾਲ ਸੰਪਰਕ ਕਰੋ ਜਾਂ ਲੋਕਾਂ ਨਾਲ ਸੰਪਰਕ ਕਰੋ ਜੋ ਪੰਜਾਬ ਦੇ ਵਿੱਚ ਤੁਸੀਂ ਹਾਲ ਕੀਤਾ ਉਸੇ ਕਰਕੇ ਸاسي ਆਏ ਆ ਜੇ ਇੰਨਾ ਧਿਆਨ ਦਿੱਤਾ ਹੁੰਦਾ ਨਾ ਪੰਜਾਬ ਦਾ ਤਾਂ ਸ਼ਾਇਦ ਸਾਨੂੰ ਕੀ ਲੋੜ ਸੀ ਇੱਧਰ ਇਸ ਲਾਈਨ 'ਚ ਆਉਣ ਦੀ ਜਾਂ ਸਾਡੇ ਤੇ ਲੋਕ ਕਿਉਂ ਵਿਸ਼ਵਾਸ ਕਰਦੇ ਤੁਸੀਂ ਕਹਿੰਦੇ ਮੈਂ ਉਹਨੂੰ ਚਿੱਠੀ ਪਾਈ ਮੈਂ ਇਹਨੂੰ 14 ਚਿੱਠੀਆਂ ਪਾਈਆਂ ਉਹਨੂੰ 15 ਪਾਈਆਂ ਉਹ ਮਰੇ ਤੁਹਾਡਾ ਆਪ ਦਾ ਮੁੱਖ ਮੰਤਰੀ ਕਹਿੰਦਾ ਰਿਹਾ ਇਹਨਾਂ ਚਿੱਠੀਆਂ ਨੂੰ ਮੈਂ ਸੀਰੀਅਸਲੀ ਲੈਣ ਦਾ ਮੈਂ ਡਸਟਬਿਨ 'ਚ ਸੜ ਦੇਣਾ ਉਹਨਾਂ ਤੁਹਾਡਾ ਆਪਣਾ ਮੁੱਖ ਮੰਤਰੀ ਕੈਪਟਨ ਮਹਿੰਦਰ ਸਿੰਘ ਕਿੰਨੇ ਕਿੰਨੇ ਮਹੀਨੇ ਤੁਹਾਨੂੰ ਮਿਲਦਾ ਨਹੀਂ ਰਿਹਾ 10 10 12 ਵਾਰ ਹੀ ਗਿਆ ਹੁਣ 5 ਸਾਲ ਚ ਮਾਨਪੁੱਤੋਂ ਪੰਜਾਬ ਚ 10 12 ਵਾਰ ਉਹ ਵੀ ਕਿਤੇ ਕੋਈ ਬਹੁਤ ਜ਼ਿਆਦਾ ਕਰਾਈਸਿਸ ਹੋ ਗਿਆ ਜਿਵੇਂ ਉੱਧਰ ਮਾਝੇ ਚ ਜਰੀਲੀ ਸ਼ਰਾਬ ਨਮੋਤਾ ਹੋਗੇ ਜੇ ਉੱਥੇ ਗਿਆ ਸੀ ਮਾਨਸਾ ਇੱਕ ਵਾਰੀ ਕੋਈ ਪ੍ਰੋਗਰਾਮ ਸੀ ਕਿਸਾਨਾਂ ਦੇ ਕਰਜ਼ੇ ਦਾ ਉੱਥੇ ਮੈਂ ਰਿਖਿਆ ਸੀ ਜਾਂ ਫਿਰ ਪਟਿਆਲੇ ਆਪਣੇ ਮਾਤਾ ਜੀ ਦੇ ਭੋਗ ਤੇ ਗਏ ਸੀ ਮਤਲਬ ਜਿਵੇਂ ਹੁੰਦਾ ਨਹੀਂ ਡਿਸਕਵਰੀ ਚੈਨਲ ਤੇ ਕਿ ਇਹ ਭਾਰਤ ਕੇ ਉਤਰੀ ਖੇਤਰੋ ਮੇ ਕبھی ਕبھی ਦੇਖਿਆ ਜਾਂਦਾ ਹੈ ਇਹ ਉਹ ਨਹੀਂ ਇਹ ਕਦੇ ਕਦੇ ਦੇਖੇ ਜਾਂਦੇ ਨੇ ਇਹ ਵੀ ਅੱਜ ਉੱਥੇ ਦੇਖਿਆ ਗਿਆ ਇੱਕ ਕਾਂਗਰਸੀ ਇੱਕ ਕਾਂਗਰਸੀ ਅੱਜ ਇੱਧਰ ਨੂੰ ਵੀ ਲੰਘਿਆ ਹੈ ਕਮਾਲ ਹੈ ਇੱਧਰ ਨੂੰ ਕੀ ਕਰਨ ਗਿਆ ਦੇਖੋ ਕੰਮ ਹੋਣਾ ਫਿਰ ਇਹ ਥੋੜੀਆਂ ਆਪਦੀਆਂ ਬਈ ਆਪਦੇ ਆਪਦੇ ਪੀੜੀ ਥੱਲੇ ਸੋਟਾ ਫੇਰੋ ਖੇਤੀ ਦਾ ਇਹ ਨਾ ਬੁਰਾ ਹਾਲ ਕਿਉਂ ਹੋਇਆ ਜਦੋਂ ਖੇਤ ਸੰਘਰਸ਼ ਹੋਇਆ ਸੀਗਾ ਦਿੱਲੀ ਵਾਲਾ ਉਸ ਵੇਲੇ ਮੁੱਖ ਮੰਤਰੀ ਕੌਣ ਸੀ ਕੈਪਟਨ ਸਾਹਿਬ ਇੱਕ ਵਾਰੀ ਵੀ ਨਹੀਂ ਗਏ ਮਿਲ ਮੋਦੀ ਨੂੰ ਹਜੇ ਅਸੀਂ ਤਾਂ ਹਜੇ 25 ਦਸੰਬਰ ਨੂੰ ਪਾਰਲੀਮੈਂਟ ਦੇ ਵਿੱਚ ਬਾਜਪਾਈ ਸਾਹਿਬ ਦੀ ਜਨਮ ਦਿਤੀ ਸੀ ਅਸੀਂ ਤਾਂ ਉੱਥੇ ਤਖਤਿਆ ਲੈ ਕੇ ਖੜ ਗਏ ਸੀ ਕਜੇ ਮਹੀਨਾ ਹੋ ਗਿਆ ਉਸ ਵੇਲੇ ਮਹੀਨਾ ਹੀ ਹੋਇਆ ਸੀ 26 ਨਵੰਬਰ ਨੂੰ ਲੱਗਿਆ ਸੀ ਮੋਰਚਾ ਕਹ ਜੀ ਮਹੀਨਾ ਹੋ ਗਿਆ ਜੀ ਉਹ ਠੰਡ ਚ ਬੈਠੇ ਨੇ ਉਹਨਾਂ ਦਾ ਕੁਝ ਦੇਖ ਲੋ ਮਝਾ ਲ ਇਹਨਾਂ ਵੱਲੋਂ ਕੋਈ ਗੱਲਬਾਤ ਕੀਤੀ ਗਈ ਹੋਵੇ ਹਾਂ ਦਿੱਲੀ ਜਾਂਦੇ ਰਹੇ ਆਪਣੇ ਆਕਾਮਾਂ ਨੂੰ ਮਿਲ ਕੇ ਵਾਪਸ ਆਉਂਦੇ ਰਹੇ ਫੇਰ ਇੱਕ ਹੋਰ ਕੋਈ ਪੰਜਾਬ ਦਾ ਕਦੇ ਮੁੱਦਾ ਠਾਇਆ ਹੋਵੇ ਵੀ ਆ ਪੰਜਾਬ ਦਾ ਮੁੱਦਾ ਹੈ ਇਹਦੇ ਤੇ ਬਹੁਤ ਵਧੀਆ ਕੋਈ ਪ੍ਰੈਸ ਕਾਨਫਰੰਸ ਕਰਤੀ ਜਾਂ ਕੋਈ ਜਦੋਂ ਦੇਖੋ ਦਿੱਲੀ ਵਾਲੇ ਇੱਥੇ ਕੱਲ ਕਿਉਂ ਆਏ ਕੇਜਰੀਵਾਲ ਕੀ ਕਰ ਰਿਹਾ ਹੁਣ ਉਹ ਉੱਥੇ ਇੱਥੇ ਆਉ ਉਹ ਭਗਵਾਨ ਤਬਾਨ ਹੁਣ ਜਲੰਧਰ ਚ ਲੈ ਜਾਉ ਤੇ ਇੰਨਾ ਕੰਮਾਂ ਚ ਕੋਈ ਪੰਜਾਬ ਦਾ ਫਾਇਦਾ ਹੋ ਰੇ ਤੇ ਜੇ ਤੁਸੀਂ ਇੰਨੀ ਲੋਕਲਾਈਜ਼ ਹੋ ਤੇ ਫਿਰ ਭਪੀਸ਼ ਬਘੇਲ ਮੋਗੇ ਤੋਂ ਆਈ ਉਹ ਉਧਰੋਂ ਲੈੰਦਾ ਲਾ ਕੇ ਤੁਹਾਡੀ ਨੈਸ਼ਨਲ ਪਾਰਟੀ ਆ ਭਾਈ ਤੁਹਾਡੇ ਵੀ ਬੰਦੇ ਨੈਸ਼ਨਲ ਲੈਵਲ ਤੇ ਜਾਣਗੇ ਜੇ ਸਾਪ ਪਬੀਸ਼ ਬਗੀਲ ਵੀ ਹਾਰੇ ਹੋਇਆ ਚਾਹਤਾ ਉਹ ਤੁਸੀਂ ਲਿਆਂਦਾ ਹੋਵੇ ਕੋਈ ਜਮਾਨਤਾ ਜਬਤ ਕਰਾਉਣ ਵਾਲਾ ਇਸ ਤੋਂ ਪਹਿਲਾਂ ਤੁਸੀਂ ਹਰੀਸ਼ ਰਾਵਤ ਲਿਆਂਦਾ ਸੀ ਉਦੋਂ ਪਹਿਲਾਂ ਹਰੀਸ਼ ਚੌਧਰੀ ਲਿਆਂਦਾ ਸੀ ਠੀਕ ਹੈ ਨਾ ਸੋ ਆਪਸ ਦੇ ਵਿੱਚ ਤੁਸੀਂ ਆਪ ਦਾ ਠੀਕ ਕਰ ਲਓ ਮੈਂ ਤੁਹਾਨੂੰ ਸ਼ਰਤ ਲਾ ਕੇ ਇਹਨਾਂ ਤੁਸੀਂ ਸੰਪਰਕ ਦੀ ਗੱਲ ਕਰਦੇ ਹੋ ਤੁਸੀਂ ਲਿਖ ਕੇ ਦੇ ਦਿਓ ਜੇ ਸੱਤ ਤੁਹਾਡੇ ਐ ਐਸੇ ਹਾਊਸ 'ਚ ਸੱਤ ਘੱਟੇ ਹੋ ਜਾਣ ਤੁਹਾਡੇ ਐਸੇ ਹਾਊਸ 'ਚ चार ग्रुप ने जी ब्याह जा हाल ब्याह भोगां डराइवर पुछना पेड़ी पार्टी वालों बोल कोई ही रहे कोई पता नहीं लग रहा कौन किधर चला गया कौन किधर आ गया वो आ गया नहीं तो चला गया सी। नहीं, वो आ गया से नहीं नहीं नहीं, नहीं बलबीर सिद्धू नहीं आ गया वेरका चला गया नहीं वेरका आ गया से हां मक्खड़ मक्ख नहीं नहीं मलूका चल गया ਏ ਮੈਂ ਮੈਂ ਉਸ ਮੁੱਦੇ ਤੇ ਗੱਲ ਕਰੂਗਾ ਲੋਕਾਚਲਿਆਂਦੇ ਆਂ ਲੋਕਾਚਲਣ ਬੈਠੋ ਸੀਐਮ ਸਾਹਿਬ ਬੋਲ ਰਹੇ ਆ ਉਹਨਾਂ ਨੂੰ ਇੰਟਰਰਪਟ ਨਾ ਕੀਤਾ ਜਾਵੇ ਤੁਹਾਨੂੰ ਮੌਕਾ ਮਿਲੂਗਾ ਤੁਸੀਂ ਤੁਸੀਂ ਬੋਲ ਲਿਓ ਕੋਈ ਨਹੀਂ ਸੀਐਮ ਸਾਹਿਬ ਤੁਸੀਂ ਮਜ਼ਾਕ ਕਰ ਰਹੇ ਤੁਸੀਂ ਕੰਟੀਨਿਊ ਰੱਖੋ ਜੀ ਤੁਸੀਂ ਕੰਟੀਨਿਊ ਰੱਖੋ ਜੀ ਪ੍ਰਗਟ ਬਾਜੀ ਮੈਨੂੰ ਪਤਾ ਮੈਂ ਤਾਂ ਦਾਅਵਾਵਾਂ ਕਰਦਾ ਤੁਸੀਂ ਵੀ ਲਾਈਨ 'ਚ ਹੋ ਹਣੋ ਕੰਟੀਨਿਊ ਕੰਟੀਨਿਊ ਕੈਪਟਨ ਰਹਿਓ ਮੈਂ ਕਹਾਂ ਜੀ ਤੁਸੀਂ ਕੈਪਟਨ ਰਹੇ ਹੋ ਤੁਸੀਂ ਕੈਪਟਨ ਰਹੇ ਹੋ ਤੁਹਾਨੂੰ 11 ਤਾਂ ਇਕੱਠੇ ਕਰਨੇ ਆਉਂਦੇ ਨੇ ਚਲੋ ਇੰਨਾ ਤਾਂ ਵਧੀਆ ਹੈ 11 ਦੇ ਕੈਪਟਨੇ ਲੋਦਾ 11ਵਾਂ ਤਾਂ ਤੁਸੀਂ ਆਪ ਹੋ ਮੈਂ ਤਾਂ ਕਿ ਮੈਂ ਤਾਂ ਕਹਿਣਾ ਥੋੜਾ ਜਿਹਾ ਫਾਇਦਾ ਹੋ ਜੇ 11 ਇਕੱਠੇ ਹੋ ਜੀ ਚੱਲੀਏ ਕਿਤੇ ਉਹਨਾਂ ਕੋਲੇ ਜਾ ਕੇ ਕੋਈ ਰੋਣਾ ਰੁਈ ਉਹਨਾਂ ਕੋਲੇ ਠੀਕ ਹੈ ਨਾ ਹਰ ਵਕਤ ਕ੍ਰਿਟਿਸਿਜ਼ਮ ਜਿਹੜਾ ਤੁਸੀਂ ਦੇਖ ਲਿਓ ਤੁਹਾਡੇ ਵੱਲੋਂ ਹੋਊਗਾ ਜਿੰਨਾ ਕ੍ਰਿਟਿਸਿਜ਼ਮ ਹੋਊਗਾ ਤੁਹਾਡੇ ਵੱਲੋਂ ਚਲੋ ਕਾਲੀ ਰਾਤ ਦਾ ਵਿਚਾਰੇ ਰਹੀ ਹੀ ਨਹੀਂ ਕ੍ਰਿਟਿਸਿਜ਼ਮ ਜੋ ਕਿ ਉਹ ਤਾਂ ਵਿਚਾਰੇ ਹੁਣ ਕਹਿੰਦੇ ਸਾਡਾ ਹੱਥ ਖੜੇ ਨੇ ਠੀਕ ਹੈ ਨਾ ਉਹ ਤਾਂ ਪਰਮਾਤਮਾ ਵੱਲੋਂ ਜਿਹਦੇ ਗੁਰੂ ਘਰ ਜਾ ਕੇ ਲੱਤ ਟੁੱਟ ਜਣ ਉਹਦਾ ਪਨ ਕੀ ਕਹਿ ਸਕਦੇ ਆ ਜੀ ਹੁਣ ਹੈ ਨਾ ਅਰਦਾਸ ਸੁਣੀ ਗਈ ਹੈ ਜੀ ਹਾਂ ਜੀ ਅਰਦਾਸ ਸੁਣੀ ਗਈ ਹੈ ਜੀ ਪਤਾ ਨਹੀਂ ਜੀ ਕੀ ਦੀ ਅਰਦਾਸ ਲੱਗੀ ਹੈ ਹੈ ਨਾ ਪਰ ਘੱਟੋ ਘਾਟ ਇਹ ਹੈ ਵੀ ਤੁਸੀਂ ਆਪ ਦੀਆਂ ਉਹ ਚੀਜ਼ਾਂ ਗਿਣੋ ਜਿੰਨਾ ਕਰਕੇ ਤੁਸੀਂ ਚਲੇ ਗਏ ਸੀ ਤੇ ਤੁਸੀਂ ਉਹਨਾਂ ਚੀਜ਼ਾਂ ਚ ਸੁਧਾਰ ਕਰਕੇ ਦੁਬਾਰਾ ਆ ਜਾਓ ਅਸੀਂ ਕਦੋਂ ਕਹਿੰਦੇ ਲੋਕਤੰਤਰ ਪਰ ਇਹ ਨਹੀਂ ਹੈਗਾ ਕਿ ਟੜਕੀ ਉੱਠ ਕੇ ਗਾਲਾਂ ਕੱਢ ਲੋ ਟੜਕੀ ਉੱਠ ਕੇ ਉਹਨੂੰ ਕੁਝ ਕਹਤਾ ਇਹਨੂੰ ਕੁਝ ਕਹਤਾ ਇਹ ਤਾਂ ਕਹਾਜਾ ਮਟੀਰੀਅਲ ਆ ਗਿਆ ਇਹ ਕੀ ਹੋ ਗਿਆ ਸਾਡੇ ਸਾਹਮਣੇ ਕੌਣ ਬੈਠੇ ਨੇ ਵੀ ਅਸ ਤੇਹਾਜਾ ਮਟੀਰੀਅਲ ਆਂਦੇ ਰੋ ਜਿਆ ਜੇ ਹੈਗੇ ਆਮ ਲੋਕਾਂ ਚੋਂ ਆਮ ਘਰਾਂ ਚੋਂ ਠੀਕ ਹੈ ਨਾ ਸਾਡੇ ਕੋਲੇ ਨਹੀਂ ਹੈਗੇ ਸਮਗਲਿੰਗ ਦੇ ਪੈਸੇ ਸਾਡੇ ਬਾਪੂ ਤਾਂ ਮਾਸਟਰ ਮੋਟਰ ਰਹੇ ਆ ਸਾਡੇ ਸਮਗਲਿੰਗ ਦੇ ਮਾਸਟਰ ਨਹੀਂ ਰਹੇ ਸਾਡੇ ਬਾਪੂ ਠੀਕ ਹੈ ਨਾ ਸਾਡੇ ਕੋਲ ਨਹੀਂ ਹੈਗੇ ਨਹੀਂ ਹੈ ਕੀ ਕਰੀ ਕੋਈ ਗੱਲ ਨਹੀਂ ਪੈਸਾ ਸਭ ਕੁਝ ਨਹੀਂ ਹੁੰਦਾ ਜਿੰਨੇ ਮਰਜ਼ੀ ਇਕੱਠੇ ਕਰ ਲੋ ਪੈਸੇ ਹੀਰੇ ਮੋਤੀ ਮਗਰ ਖਿਆਲ ਇਤਨਾ ਰਹੇ ਕਫਨ 'ਤੇ ਜੇਬ ਨਹੀਂ ਹੁੰਦੀ ਤੋ ਇੱਥੇ ਹੀ ਰਹਿ ਜਾਣਾ ਸਾਰਾ ਕੁਝ ਪਰ ਹਾਂ ਕਿਸੇ ਨੂੰ ਠੱਬੀ ਲਾਉਣਾ ਕਿਸੇ ਨੂੰ ਰੋਜ਼ ਨਿਤ ਕੋਈ ਬੇਸਲੈਸ ਗੱਲਾਂ ਕਰਕੇ ਲੋਕਾਂ ਦੇ ਦੇ ਵਿੱਚ ਕੋਈ ਭਲਾ ਨਹੀਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਬਜਟ ਵੀ ਚੰਗਾ ਪੇਸ਼ ਕਰੂਗੀ ਔਰ ਅਸੀਂ ਇੱਥੇ ਹੁਣ ਤੱਕ 50898 ਨੌਕਰੀਆਂ ਦੇ ਚੁੱਕੇ ਹਾਂ ਸਰਕਾਰੀ ਔਰ ਉਹਦਾ ਵੀ ਕਈ ਵਾਰੀ ਸਾਹ ਮੰਗ ਲੈਂਦੇ ਆ ਕਿਸੇ YouTube ਤੇ ਬਹਿ ਕੇ ਮੇਰੇ ਕੋਲ ਲੈ ਜਾਓ ਜੀ ਕਿ ਤੇ ਪਿੰਡਾਂ ਚ ਤੁਹਾਨੂੰ ਮਿਲਦੇ ਵੀ ਹੈ ਹੈ ਜੀ ਹਾਂ ਜੀ ਤੁਸੀਂ ਲੈ ਜਾਓ ਸਾਤੋਂ ਬਿਲਕੁਲ ਵੈਰੀਫਾਈ ਕਰੋ ਕਿੰਨੇ ਪੰਜਾਬ ਦੇ ਨੇ ਉਹਨਾਂ ਨੂੰ ਨੌਕਰੀਆਂ ਮਿਲੀਆਂ ਔਰ 16 ਟੋਲ ਪਲਾਜ਼ੇ ਬੰਦ ਕੀਤੇ 62 ਲੱਖ ਰੁਪਏ ਇੱਕ ਦਿਨ ਦਾ ਲੋਕਾਂ ਦਾ ਬਚਦਾ ਜੀ ਔਰ ਉਹ ਟੋਲ ਪਲਾਜ਼ੇ ਜਿਹੜੇ ਇੰਨਾ ਇੰਨੇ ਵੇਲੇ ਆਏ ਸੀਗੇ ਪੀ ਡਬਲਯੂ ਡੀ ਤਾਂ ਮਿਨਿਸਟਰ ਸਾਹਿਬ ਤਾਂ ਸਾਹਮਣੇ ਬੈਠੇ ਨੇ ਸਭ ਤੋਂ ਬਾਅਦ ਆਪਦੇ ਪਿੰਡ ਵਾਲੇ ਪਾਸੇ ਨੂੰ ਲਾਏ ਸੀਗੇ ਨਾਲੇ ਸ਼ਹਿਰਪੁਰ ਵਾਲੇ ਪਾਸੇ ਨੂੰ ਉਧਰ ਨੂੰ ਜਾਂਦੇ ਸੀਗੇ ਜਿਹੜੇ ਠੀਕ ਹੈ ਨਾ ਸੋ ਅਸੀਂ ਕਰ ਰਹੇ ਹਾਂ ਲੋਕਾਂ ਦੀ ਭਲਾਈ ਦੇ ਕੰਮ ਮੇਰੇ ਕੋਲ ਜਿਹੜੀ ਫੈਲ ਆਉਂਦੀ ਹੈ ਚਾਹੇ ਉਹ ਕੈਬਿਨੇਟ ਚ ਆਵੇ ਚਾਹੇ ਮੀਟਿੰਗ ਚ ਆਵੇ ਚਾਹੇ ਹਾਊਸ ਚ ਆਵੇ ਮੈਂ ਸਿਰਫ ਇਹ ਸੋਚਦਾ ਇਹਦੇ ਨਾਲ ਲੋਕਾਂ ਦਾ ਕੋਈ ਭਲਾ ਹੁੰਦਾ ਹੈ ਜੇ ਲੋਕਾਂ ਦਾ ਭਲਾ ਹੁੰਦਾ ਮੈਂ ਤੁਹਾਨੂੰ ਸਾਈਨ ਕਰਾ ਲਵਾਂ ਬਸ ਸੋ ਪਬਲਿਕ ਦੀ ਭਲਾਈ ਵਾਸਤੇ ਆਇਆ ਲੋਕਾਂ ਨੇ ਸਾਨੂੰ ਇੱਥੇ ਭੇਜਿਆ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਤੁਸੀਂ ਕਦੋਂ ਲੋ ਜੀ ਦੇਖ ਲਓ ਇੱਕ ਉਹ ਬਟੋਲ ਹੀ ਵਜਾਈ ਜਾਂਦਾ ਸੀ ਲੱਡੂ ਬੰਡੋ ਕਹਿੰਦੇ ਭਗਵਾਨ ਤੁਮਾਨ ਹਾਰ ਗਿਆ ਮੈਂ ਕਿੱਥੋਂ ਹਾਰ ਗਿਆ ਇਸ ਤਾਂ 92 ਤੋਂ 96 ਹੋ ਗਏ ਤੁਸੀਂ ਆਪਦਾ ਫਿਕਰ ਕਰੋ ਤੁਹਾਡੀ ਜੀਰੋ ਕਦੋਂ ਟੁੱਟੂ ਉਹ ਜਿਹੜੀ ਜੀਰੋ ਹੈ ਹੈ ਨਾ ਤੀਜੀ ਵਾਰ ਹੋ ਗਈ ਉਹ ਢੋਲ ਹੀ বাজਾਈ ਜਾਂਦੇ ਸੀਗੇ ਮਤਲਬ ਇਹੀ ਨਹੀਂ ਪਤਾ ਲੱਗ ਰਿਹਾ ਤੁਹਾਨੂੰ ਖੁਸ਼ੀ ਕਿਹੜੀ ਗੱਲ ਤੇ ਮਨਾਉਣੀ ਹੈ ਗਮੀ ਕਿਹੜੀ ਗੱਲ ਤੇ ਮਨਾਉਣੀ ਹੈ ਹੱਲੇ ਪਏ ਹੋ ਤੁਸੀਂ ਠੀਕ ਹੈ ਨਾ ਉਹੀ ਹੈ ਹੁੰਦਾ ਹੈ ਹੋ ਜਾਂਦਾ ਹੈ ਇੱਕ ਇੱਕ ਉਮਰ ਤੋਂ ਬਾਅਦ ਨਾ ਹੋ ਜਾਂਦਾ ਚੌਂਦੀ ਲੱਗ ਜਾਂਦੀ ਇਹਨੂੰ ਪੰਜਾਬੀ ਚ ਕਹਿੰਦੇ ਹੈ ਉਹ ਮਸਾਂ ਪਾੜ ਕੇ ਲੋ ਦਿੰਦੇ ਨੇ ਬੁੜੇ ਨੂੰ ਕਦੇ ਇੱਧਰ ਨੂੰ ਲੰਘ ਜਾਣਾ ਗਲੀ ਗਲੀ ਕਦੇ ਇੱਧਰ ਨੂੰ ਹੈ ਨਾ ਸੋ ਇਹੇ ਹਾਲ ਹੈ ਸੋ ਮੈਂ ਮੈਂ ਤਾਂ ਇਹੀ ਕਹੂੰਗਾ ਕਿ ਇਹ ਜਿਹੜਾ ਮਤੇ ਹੈ ਇਹ ਅਸੀਂ ਦਿਲੋਂ ਲੈ ਕੇ ਆਇਆ ਕੁਛ ਵੀ ਕਰਨੇ ਪਵੇ ਇਹਦੇ ਵਾਸਤੇ ਇਸ ਮਤੇ ਨੂੰ ਅਸੀਂ ਅੱਜ ਇੱਥੇ ਪਾਸ ਕਰਾਂਗੇ ਤੇ ਨਾਲ ਇਸ ਮਤੇ ਦਾ ਸਮਰਥਨ ਤਾਂ ਕਰਾਂ ਹੀ ਕਰਾਂਗੇ ਇਸ ਮਤੇ ਨੂੰ ਫੋਲੋ ਵੀ ਕਰਾਂਗੇ ਕਿ ਜੇ ਕੱਲ ਨੂੰ ਕੋਈ ਮੀਟਿੰਗ ਆਉਂਦੀ ਹੈ ਕੱਲ ਨੂੰ ਲੋੜ ਪੈ ਗਈ ਤਾਂ ਮੈਂ ਇਹਨਾਂ ਕੋਲੇ ਵੀ ਸੰਪਰਕ ਕਰੂੰਗਾ ਜਿਸ ਤਰ੍ਹਾਂ ਜਿਹਨਾਂ ਨੇ ਸੁਜੈਸ਼ਨ ਆਏ ਨੇ ਕਿ ਆਪਾਂ ਕਿੱਥੇ ਹੋ ਕੇ ਜਾ ਸਕਦੇ ਹਾਂ